ਨਾਮ ਸੰਦੀਪ ਹੈ ਜੀ, ਬੱਸ ਸਟੈਂਡ ਰੋਡ ਮੌੜ ਮੰਡੀ ਤੇ ਦੁਕਾਨ ਹੈ ਗੌਤਮ ਗਾਰਮੈਂਟ ਦੇ ਨਾਮ ਤੇ ਜੀ। ਤਾਂ ਕੱਲ ਸ਼ਾਮ ਦੀ ਗੱਲ ਹੈ ਜੀ, ਸਾਡੇ ਜਿਹੜਾ ਪਾਣੀ ਦਾ ਉਰੇ ਮਤਲਬ ਬਹੁਤ ਬੁਰਾ ਹਾਲ ਹੈ। ਰੱਖੜੀਆਂ ਦਾ ਤਿਉਹਾਰ ਸੀ ਜਿਹੜਾ ਸਾਡਾ ਬਿਲਕੁਲ ਖਤਮ ਹੋ ਚੁੱਕਾ ਹੈ ਲੋਕਾਂ ਦਾ, ਦੁਕਾਨਦਾਰ ਭਰਾ ਬਿਲਕੁਲ ਪਰੇਸ਼ਾਨ ਨੇ ਜੀ। ਉਹਦੇ ਇਹ ਵਿੱਚ ਮਨਿੰਦਰ ਸੇਖੋਂ ਜੀ ਸਾਡੇ ਦੁੱਖ ਸਾਂਝਾ ਕਰਨ ਵਾਸਤੇ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸ਼ਾਮ ਨੂੰ ਉਹ ਆਏ। ਉਹ ਕਹਿੰਦੇ ਵੀ ਇੱਥੇ ਬਾਕੀ ਬਹੁਤ ਬੁਰਾ ਹਾਲ ਹੈਗਾ। ਮੈਂ ਦਿਲੋਂ ਮਤਲਬ ਇਸ ਚੀਜ਼ ਦੀ ਨਿੰਦਾ ਕਰਦਾ ਵੀ ਇੰਨਾ ਬੁਰਾ ਹਾਲ ਹੈ ਵੀ ਬਾਕੀ ਇਹ ਲੋਕ ਕਿੱਥੇ ਜਾਣ। ਤਾਂ ਉਹ ਅਸੀਂ ਇੰਨੇ ਗੱਲਬਾਤ ਕਰ ਰਹੇ ਸੀ, ਇੰਨੇ MLA ਸਾਹਿਬ ਸੁਖਬੀਰ ਮੈਸਰਖਾਨਾ ਜੀ ਇੱਥੋਂ ਦੀ ਜਾਣਾ ਹੋਇਆ। ਉੱਥੋਂ ਅੱਗੇ ਜਾ ਕੇ ਸਾਡੇ ਜਿਹੜੇ ਮਾਰਕੀਟ ਦੇ ਬਹੁਤ ਸਾਰੇ ਦੁਕਾਨਦਾਰ ਸੀ ਜਿਹੜੇ ਦੁਖੀ ਸੀ, ਉਹ ਫਰਿਆਦ ਲੈਣ ਕਰਨ ਵਾਸਤੇ MLA ਸਾਹਿਬ ਨੂੰ ਅੱਗੇ ਜਾ ਕੇ ਉਹਨਾਂ ਨੇ ਗੱਡੀ ਦੇ ਅੱਗੇ ਜਾ ਕੇ ਉਹਨੂੰ ਰੋਕਿਆ। ਉਹਨਾਂ ਨੇ ਕਿਹਾ ਵੀ ਸਾਡੀ ਤੁਸੀਂ ਪਹਿਲਾਂ ਇੱਥੇ ਜਦੋਂ ਵੋਟਾਂ ਵੇਲੇ ਸੀ ਤਾਂ ਤੁਸੀਂ ਦੁਕਾਨ ਦੁਕਾਨ ਆਉਂਦੇ ਸੀਗੇ, ਪਰ ਹੁਣ ਸਾਨੂੰ ਤੁਹਾਡੇ ਕੋਲੇ ਅੱਗੇ ਜਾ ਕੇ ਸਾਨੂੰ ਰੋਕਣਾ ਪਿਆ ਕਿਉਂ? ਤੁਸੀਂ ਫਿਰ ਵੀ ਸਾਡੀ ਫਰਿਆਦ ਸੁਣੋ, ਕਿਉਂਕਿ ਸਾਡਾ ਹਾਲ ਬਹੁਤ ਮਾੜਾ ਹੈ। ਤਾਂ ਉਹਨਾਂ ਨੇ ਇਸ ਗੱਲ ਨੂੰ ਬੁਰਾ ਮਨਾਇਆ। ਉਹਨਾਂ ਨੇ ਕਿਹਾ ਵੀ ਇਹ ਸਾਡਾ ਕਸੂਰ ਨਹੀਂ, ਇਹ ਕਾਂਗਰਸ ਦਾ ਕਸੂਰ ਹੈ। ਦੇਖੋ, ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਸਾਡਾ ਕਿਸੇ ਪਾਰਟੀ ਨਾਲ, ਨਾ ਕਾਂਗਰਸ ਨਾਲ, ਨਾ ਅਕਾਲੀ ਨਾਲ, ਨਾ ਆਮ ਆਦਮੀ ਨਾਲ, ਸਾਡਾ ਕਿਸੇ ਨਾਲ ਕੋਈ ਰੋਸ ਨਹੀਂ, ਕਿਸੇ ਨਾਲ ਕੋਈ ਮਤਲਬ ਨਹੀਂ। ਸਾਡਾ ਮਤਲਬ ਹੈ ਜਿਹੜਾ ਸਾਡੇ ਜ਼ਖਮਾਂ ਤੇ ਮੱਲਮ ਲਾਊਗਾ, ਸਾਡਾ ਸਿਰਫ ਉਹਦੇ ਨਾਲ ਮਤਲਬ ਹੈ। ਔਰ ਉਹ ਮਨਿੰਦਰ ਸਿੰਘ ਸੇਖੋਂ ਜੀ ਸਾਡੇ ਜ਼ਖਮਾਂ ਤੇ ਮੱਲਮ ਲਾਉਣ ਵਾਸਤੇ ਆਉਂਦੇ ਨੇ। ਨਾ ਕਦੇ ਉਹਨਾਂ ਨੇ ਸਾਨੂੰ ਪਾਰਟੀ ਵਾਸਤੇ ਕਦੇ ਕੋਈ ਗੱਲ ਕੀਤੀ ਹੈ, ਨਾ ਉਹਨਾਂ ਨੇ ਇਹ ਕਿਹਾ ਵੀ ਕੋਈ ਕਾਂਗਰਸ ਨਾਲ ਸਾਡਾ ਕੋਈ ਮਤਲਬ ਹੈ।
ਉਹ ਕਹਿੰਦੇ ਆ ਵੀ ਮਨਿੰਦਰ ਉਕਸਾਉਂਦਾ ਹੈ ਤੁਹਾਨੂੰ ਬੋਲਣ ਵਾਸਤੇ।
ਨਹੀਂ ਨਹੀਂ ਜੀ, ਨਹੀਂ ਨਹੀਂ, ਕੋਈ ਉਹਨਾਂ ਨੇ ਸਾਨੂੰ ਉਕਸਾਇਆ ਨਹੀਂ ਹੈਗਾ ਕੋਈ। ਉਹਨਾਂ ਨੇ ਉਹ ਤਾਂ ਵਿਚਾਰੇ ਸਾਡੇ ਨਾਲ ਖੜਦੇ ਨੇ ਔਰ ਪੱਲੋਂ 'ਚ ਆਪਦਾ ਖਰਚਾ ਵੀ ਕਰਕੇ ਜਾਂਦੇ ਨੇ, ਔਰ ਉਹਨਾਂ ਨੇ ਸਾਡੀ ਹਮਦਰਦੀ ਕਰਦੇ ਨੇ, ਦਿਲੋਂ ਸਿੰਪਥੀ ਦਿੰਦੇ ਨੇ ਸਾਨੂੰ ਉਹ।
ਕੱਲ ਇਹ ਵੀ ਸੁਣਨ ਨੂੰ ਮਿਲਿਆ, ਕਹਿੰਦੇ ਵੀ ਧਮਕੀਆਂ ਵੀ ਦਿੱਤੀਆਂ ਗਈਆਂ ਪਰਚੇ ਦੀਆਂ।
ਹਾਂਜੀ ਹਾਂ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਇਹਨਾਂ ਦੇ ਪਰਚਾ ਕਰਾਵਾਂਗੇ, ਧਮਕੀਆਂ ਵੀ ਦਿੱਤੀਆਂ ਗਈਆਂ, ਪਰ ਇੱਕ MLA ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਦੇਖੋ ਹਨਾ, ਆਪਾਂ ਵੋਟਾਂ 1.5 ਸਾਲ ਨੂੰ ਦੁਬਾਰੇ ਫੇਰ ਆਉਣੀ ਹੈ, ਕੀ ਆਪਾਂ ਉਹਨਾਂ ਲੋਕਾਂ ਤੋਂ ਵੋਟਾਂ ਲੈਣ ਵਾਸਤੇ ਕਿਹੜੇ ਮੂੰਹ ਨਾਲ ਜਾਵਾਂਗੇ, ਜਿਨ੍ਹਾਂ ਨੂੰ ਆਪਾਂ ਜੇ ਗੱਲ ਕਹਿ ਰਹੇ ਹਾਂ ਵੀ ਕੱਲ੍ਹ ਨੂੰ ਤੁਹਾਡੇ ਤੇ ਪਰਚੇ ਕਰਾ ਦਿਆਂਗੇ? ਮਨਿੰਦਰ ਸੇਖੋਂ ਨੂੰ ਇਹ ਗੱਲ ਕਹਿ ਰਹੇ ਹਾਂ ਵੀ ਆਪਾਂ ਅਸੀਂ, ਉਹ ਕਹਿ ਰਹੇ ਨੇ ਵੀ 23 ਕਰੋੜ ਰੁਪਏ ਲਾਤਾ, ਟੈਂਡਰ ਹੋ ਚੁੱਕੇ ਨੇ ਔਰ ਕੰਮ ਸ਼ੁਰੂ ਹੋ ਚੁੱਕਿਆ ਹੈ। ਤਾਂ ਇਹ ਅਸੀਂ ਤਾਂ ਸਾਨੂੰ ਤਾਂ ਪਤਾ ਨਹੀਂ ਵੀ ਕੰਮ ਕਿੱਥੇ ਸ਼ੁਰੂ ਹੋ ਰਿਹਾ, ਕਦੋਂ ਹੋਣਾ ਹੈ। ਅਸੀਂ ਤਾਂ ਅੱਜ ਪਰੇਸ਼ਾਨ ਆ। ਅਸੀਂ ਕਹਿੰਦੇ ਵੀ ਪਾਣੀ ਜਿੰਨਾ ਵੀ ਪਾਣੀ ਉਹ ਖੜਾ ਹੈਗਾ, ਅੱਜ ਤੁਸੀਂ ਦੇਖ ਚੁੱਕੇ ਹੋ, ਪਾਣੀ ਵੱਧ ਤੋਂ ਵੱਧ ਪਾਣੀ ਰੋਜ਼ ਖੜ ਜਾਂਦਾ ਹੈਗਾ। ਅਸੀਂ ਕਹਿੰਦੇ ਵੀ ਇੱਕ ਵਾਰ ਤੁਸੀਂ ਇਹਦਾ ਤਾਂ ਹੱਲ ਕਰੋ। ਕੰਮ ਤਾਂ ਚਲੋ ਚੱਲਦੇ ਹੀ ਰਹਿੰਦੇ ਨੇ, ਕੰਮ ਤਾਂ ਸਰਕਾਰਾਂ ਦੇ ਸਾਨੂੰ ਪਤਾ ਹੀ ਹੈ ਵੀ ਕਿੰਨਾ ਚਿਰ ਚੱਲਦੇ ਨੇ, ਕਿੰਨਾ ਚਿਰ ਨਹੀਂ ਚੱਲਦੇ।
ਆਮ ਆਦਮੀ ਪਾਰਟੀ ਦਾ ਕਿਵੇਂ ਦੇਖਦੇ ਹੋ ਜਿਹੜਾ ਰਸੂਖ ਹੈ ਹੁਣ ਮੌੜ ਦੇ ਵਿੱਚ?
ਕੋਈ ਵਧੀਆ ਰਸੂਖ ਨਹੀਂ ਆਮ ਆਦਮੀ ਪਾਰਟੀ ਦਾ ਜੀ, ਔਰ ਕੋਈ MLA ਦਾ ਕੋਈ ਵਧੀਆ ਰਸੂਖ ਨਹੀਂ ਹੈਗਾ ਇਸ ਗੱਲ ਵਾਸਤੇ। ਕਿੱਥੇ ਤਾਂ ਉਹ ਉਹਨਾਂ ਨੇ ਖੁਦ ਰੁਕ ਕੇ ਜਾਣਾ ਸੀਗਾ, ਲੋਕਾਂ ਨੂੰ ਪੁੱਛਣਾ ਸੀਗਾ ਵੀ ਭਾਈ ਤੁਹਾਨੂੰ ਪਰੇਸ਼ਾਨੀ ਕੀ ਹੈ। ਕਿੱਥੇ ਲੋਕਾਂ ਨੇ ਉਹਨਾਂ ਨੂੰ ਅੱਗੇ ਜਾ ਕੇ ਰੋਕਿਆ ਔਰ ਪੁੱਛਿਆ ਵੀ ਭਾਈ ਸਾਡਾ ਹੱਲ ਕਰਕੇ ਦਿਓ। ਕੀ MLA ਇਹ ਚੀਜ਼ਾਂ ਦਾ ਹੁੰਦਾ ਵੀ MLA ਕੋਲ ਜਾ ਕੇ ਲੋਕ ਉਹਨੂੰ ਜਾ ਕੇ ਅੱਗੇ ਜਾ ਕੇ ਰੋਕਣ? ਤਾਂ ਕੀ MLA ਖੁਦ ਰੁਕੇ?
ਤਾਂ ਅਸੀਂ ਚਾਹੁੰਦੇ ਹਾਂ ਵੀ ਐਮਐਲਏ ਸਾਹਿਬ ਜਿਹੜੇ ਕਹਿ ਰਹੇ ਆ ਵੀ ਪਰਚੇ ਕਰਾ ਦਿਆਂਗੇ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਗੱਲਾਂ ਸਹੀ ਨੇ, ਕਿਉਂਕਿ ਜਿਹੜੀ ਆਮ ਆਦਮੀ ਦੀ ਛਵੀ ਆ, ਉਹ ਪਹਿਲਾਂ ਤੋਂ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਔਰ ਜਿਵੇਂ ਅਮਨ ਅਰੋੜਾ ਸਾਹਿਬ ਨੇ ਕਿਹਾ ਸੀ ਵੀ ਸਾਨੂੰ ਮਾਲਵੇ ਚੋਂ ਹੀ ਅਸੀਂ ਜਿੱਤ ਪ੍ਰਾਪਤ ਕਰਾਂਗੇ, ਪਰ ਮੈਨੂੰ ਨਹੀਂ ਲੱਗਦਾ ਵੀ ਮਾਲਵੇ 'ਚ ਉਹਨਾਂ ਨੂੰ ਇੱਕ ਵੀ ਸੀਟ ਮਿਲ ਜੂਗੀ, ਕਿਉਂਕਿ ਜਿਹੜੇ ਹਾਲਾਤ ਨੇ ਉਹ ਇਹਨਾਂ ਦੇ ਬਹੁਤ ਬੇਤਨਾ ਬਹੁਤ ਬੱਤਰ ਨੇ, ਔਰ ਇੱਕ ਮਾਲਵੇ 'ਚ ਨਹੀਂ, ਸਾਰੇ ਸਟੇਟਾਂ 'ਚ, ਇਹਨਾਂ ਦੇ ਸਾਰੇ ਏਰੀਏ 'ਚ ਹੀ ਬਹੁਤ ਬੁਰਾ ਹਾਲ ਹੈ।